ਉਹ ਜਿਹੜਾ ਕਹਿੰਦਾ ਮੇਰੀ ਸ਼ੇਰਨੀ ਆ, ਸ਼ੇਰਨੀ ਆ, ਸ਼ੇਰਨੀ ਕਾਹਦੀ? ਉਹ ਤਾਂ ਖੱਲ ਪਾਈ ਹੋਈ ਆ ਉਹਦੇ ਤੇ, ਬੱਕਰੀ ਦੇ ਉੱਤੇ। ਤੇ ਜਿਹੜਾ ਕਹਿੰਦਾ ਮੈਂ ਸ਼ੇਰ ਆ, ਸ਼ੇਰ ਆ, ਉਹ ਬੱਕਰਾ ਹੈਗਾ, ਉਹ ਤੇ ਖੱਲ ਪਾਈ ਹੋਈ ਆ। ਜਿਹੜਾ ਡੁਪਲੀਕੇਟ ਨੇ ਬਣਿਆ ਹੋਇਆ, ਭਿੰਡਰਾਂ ਵਾਲਾ ਸੰਤ ਬਣੇ ਹੋਇਆ, ਉਹਦੇ ਕੋਲੋਂ ਕੁਹਾ ਰਹੇ ਵੀ ਸਾਨੂੰ ਖਾਲਿਸਤਾਨ ਚਾਹੀਦਾ। ਭਿੰਡਰਾਂ ਵਾਲੇ ਸੰਤਾਂ ਨੇ ਤਾਂ ਖਾਲਿਸਤਾਨ ਮੰਗਿਆ ਹੀ ਨਹੀਂਗਾ। ਜਿਹੜਾ ਆਪਣਾ ਆਨੰਦਪੁਰ ਸਾਹਿਬ ਆ, ਉਹ ਮਤੇ ਦੀ ਗੱਲ ਕੀਤੀ ਹੋਈ ਸੀਗੀ ਤੇ ਉਹਦਾ ਇਹਨਾਂ ਨੇ ਦਿਖਾਈ ਨਹੀਂ ਇਹਦੇ ਵਿੱਚ।
ਕਿਉਂਕਿ kangana ranaut ਨੇ ਟਵੀਟ ਕਰਦਿਆਂ ਕਿਹਾ ਕਿ ਮੈਂ ਹੁਣ ਕਾਨੂੰਨੀ ਤਰੀਕੇ ਨਾਲ ਦੇਖਾਂਗੇ ਇਹਨੂੰ, ਤੇ ਰਿਲੀਜ਼ ਹੋ ਜਾਂਦੀ ਤਾਂ ਉਹਦੇ ਨਾਲ ਕੀ ਪ੍ਰਭਾਵ ਪੈ ਸਕਦਾ punjab ਦੇ ਵਿੱਚ?
punjab ਆਪਣਾ ਜਿਹੜਾ ਹੈਗਾ ਵੱਲ ਖਿਲਾਫ ਹੈਗਾ, ਅਸੀਂ ਵਿਰੋਧ ਕਰਾਂਗੇ film ਦੇ ਉੱਤੇ, ਜਿਹੜੇ ਹਾਲ ਦੇ ਵਿੱਚ ਲੱਗੂਗੀ, ਸਿਨੇਮੇ ਦੇ ਵਿੱਚ ਲੱਗੂਗੀ, ਉਹਦੇ ਵੀ ਵਿਰੋਧ ਕਰਾਂਗੇ। ਕੰਗਣਾ ਦਾ ਕਹਿੰਦੇ ਨੇ ਜਦੋਂ ਸਿੱਖ ਜਿਹੜੀ ਕੌਮ ਹੈ ਤੇ ਉਹ ਸਾਡੀ ਧੀ ਭੈਣ ਹੀ ਲੱਗਦੀ ਹੈਗੀ, ਪਰ ਕੰਮ ਉਹਦੇ ਖੱਚਾਂ ਵਾਲੇ ਹੈਗੇ। ਜਿਹੜਾ ਉਹਨਾਂ ਨੇ ਕੰਮ ਕੀਤਾ film ਦੇ ਵਿੱਚ, ਉਹੀ ਸਾਡੇ ਦਿਲਾਂ ਨੂੰ ਠੇਸ ਪਹੁੰਚਾਉਣ ਵਾਲੀ ਗੱਲ ਹੈਗੀ ਆ। ਜਿਹੜਾ ਪੁਰਾਣਾ ਚੁਰਾਸੀ ਚੱਲੀ ਸੀਗੀ, ਉਹ ਚੁਰਾਸੀ ਦੁਬਾਰਾ ਫੇਰ ਸਾਡੀ ਹਰੀ ਕਰਨਾ ਚਾਹੁੰਦੇ ਹੈਗੇ ਵੀ ਉਹ ਨਿੱਕੇ ਨਿੱਕੇ ਬੱਚਿਆਂ ਦੇ ਉੱਤੇ ਕੀ ਅਸਰ ਪੈਣਾ ਹੈਗਾ ਜਿਹੜੇ ਗਲ ਦੇ ਵਿੱਚ ਟਾਇਰ ਪਾ ਕੇ ਸਾੜੇ ਆ, ਟਾਰਗੇਟ ਕਰਦੇ ਸੀ ਇੰਦਰਾ ਗਾਂਧੀ ਨੂੰ, ਤਾਂ ਹੀ ਫਿਰ ਉਹਦਾ ਦਿਮਾਗ ਖਰਾਬ ਹੋਇਆ, ਤਾਂ ਹੀ ਉਹਨੇ ਮਹਾਰਾਜ ਨੇ ਮੱਤ ਮਾਰੀ, ਤਾਂ ਹੀ ਉਹਨੇ ਦਰਬਾਰ ਸਾਹਿਬ ਤੇ ਅਟੈਕ ਕਰਵਾਇਆ। ਜਿਹੜੀ ਕੰਗਣਾ ਇੰਦਰਾ ਗਾਂਧੀ ਬਣੀ ਹੋਈ ਆ, ਉਹਦੇ ਵਿੱਚ ਉਹਦੇ ਹੱਥ ਫੇਰਦਾ ਪਿਆ, ਤੇ ਇੰਦਰਾ ਗਾਂਧੀ ਦੇ ਹੱਥ ਫੇਰਦਾ ਸੀਗਾ ਗੰਜਾ ਜਿਹਾ।
ਆ ਸ਼ਿਵ ਸੈਨਾ ਵਾਲਿਆਂ ਦੀ ਗੱਲ ਕਰ ਲਈਏ ਤਾਂ ਉਹ ਹਰ ਇੰਟਰਵਿਊ ਦੇ ਵਿੱਚ ਇਹੀ ਕਹਿ ਰਹੇ ਨੇ ਵੀ ਅ, ਕੰਗਣਾ ਦੀ film ਰਿਲੀਜ਼ ਹੋਏਗੀ, ਅਸੀਂ ਸਪੋਰਟ ਕਰਾਂਗੇ।
ਉਹ ਜਿਹੜੇ ਬੰਦੇ ਆ ਨਾ, ਉਹ ਕੁਛ ਖੱਚ ਜਿਹੇ ਹੀ ਆ। ਕੰਗਣਾ ਇੱਕ ਸਾਡੇ ਦਿਲ 'ਚ ਸੁੱਖ, ਤੁਹਾਡੇ ਭਰਾ ਦੇ ਸਿਰ ਦੇ ਵਿੱਚ ਛੁਰੀਆਂ ਮਾਰਦੀ ਪਈ ਆ। ਤੇ ਹੁਣ ਜਿਹੜਾ ਭਰਾ ਕਹਿ ਰਿਹਾ ਨੌ ਮਾਸ ਦਾ ਰਿਸ਼ਤਾ ਹੈਗਾ, ਵੀ ਉਹਨਾਂ ਨੂੰ ਸ਼ਰਮ ਨਹੀਂ ਆਉਂਦੀ? ਉਹ ਤਾਂ ਮੈਨੂੰ ਲੱਗਦਾ ਉਹਨਾਂ ਦੇ ਵਿੱਚ ਹਿੱਸਾ ਪੈਸੇ ਲੱਗੇ ਹੋਏ ਆ, ਉਹਦੀ ਮੱਤ ਮਾਰੀ ਗਈ ਹੈਗੀ ਸੀਗੀ, ਤੇ ਤਾਂ ਉਹ ਰੋਡ ਤੇ ਆਪਣੇ ਆਪ ਨੂੰ ਕਹਿ ਰਹੀ ਆ ਵੀ ਮੈਂ ਰੋਡ ਤੇ ਆਉਣ ਵਾਲੇ ਚਾਂਸ ਮੇਰੇ ਹੋ ਗਏ ਆ।
ਬਾਬਾ ਜੀ, ਲੱਡੂ ਵੰਡ ਰਹੇ ਹੋ, ਕੀ ਗੱਲ ਹੈ ਅੱਜ?
ਪਹਿਲਾਂ ਲੱਡੂ ਖਾਓ, ਫੇਰ ਦੱਸਦੇ ਆ। ਪਹਿਲਾਂ ਲੱਡੂ ਛਕੋ ਤਾਂ ਸਹੀ।
ਚਲੋ ਲੱਡੂ ਲੱਡੂ ਖਾ ਲੈਂਦੇ ਆ, ਕੀ ਉਹ ਲੱਡੂ ਵੰਡ ਕਿਉਂ ਰਹੇ ਹੋ?
ਇਹ ਵੰਡ ਇਸ ਲਈ ਰਹੇ ਆ, ਜਿਹੜੀ ਕੰਗਣਾ ਦੀ film ਸੀਗੀ, emergency film ਜਿਹੜੀ ਸੀਗੀ, ਉਹ ਅੱਜ ਸਾਡੇ ਜਿਹੜਾ ਬੋਰਡ ਆ ਉਹਨੇ ਬਲੋਕ ਕਰਤੀ ਆ, ਬੰਦ ਕਰਤੀ ਆ। ਅਸੀਂ ਬਹੁਤ ਧੰਨਵਾਦ ਆ ਉਹਨਾਂ ਦਾ ਵੀ ਜਿਹੜੀ film ਇਹਨਾਂ ਨੇ ਚਲਾਈ ਸੀ ਕੰਗਣਾ ਨੇ emergency, ਤੇ ਉਹ ਬਹੁਤ ਵੀ ਵਧੀਆ ਕੀਤਾ, ਬੰਦ ਹੋ ਗਈ ਆ। ਸਾਡੇ ਦਿਲਾਂ ਦੇ ਵਿੱਚ ਜਿਹੜੇ ਸੁਰਾਖ ਸੀਗੇ, ਸੁਰਾਖ ਕਰਨੇ ਸੀ ਕੰਗਣਾ ਨੇ, ਉਹ ਬੰਦ ਹੋ ਚੁੱਕੇ ਹੈਗੇ ਆ। ਪਰ ਸਾਨੂੰ ਬੜੀ ਖੁਸ਼ੀ ਆ, ਅਸੀਂ ਬਹੁਤ ਧੰਨਵਾਦ ਕਰਦੇ ਆ ਬੋਰਡ ਦਾ ਵੀ ਜਿਹਨੇ film ਤਿਆਰ ਕੀਤੀ ਸੀਗੀ, ਵੀ ਇਦਾਂ ਦੀਆਂ ਫਿਲਮਾਂ ਨਾ ਚਲਾਈਆਂ ਜਾਇਆ ਕਰਨ, ਜੋ ਕਿ ਵਧੀਆ ਧਾਰਮਿਕ ਫਿਲਮਾਂ ਚਲਾਓ। ਜਿੱਦਾਂ ਹੁਣ ਰਜਨੀ ਦੀ ਆਈ film ਹਨਾ, ਹਾਂ, ਤੇ ਉਹ film ਜਿਹੜੀ ਆਈ ਹੈਗੀ ਆ, ਉਹਦੇ ਉੱਦਾਂ ਦੀਆਂ ਧਾਰਮਿਕ ਫਿਲਮਾਂ ਤਿਆਰ ਕਰਨ ਵੀ ਬੱਚਿਆਂ ਨੂੰ ਕੋਈ ਸੁਨੇਹਾ ਮਿਲੇ, ਕੋਈ ਹੋਰ ਕੋਈ ਵਧੀਆ ਅੱਛੀਆਂ ਅੱਛੀਆਂ ਫਿਲਮਾਂ ਬਣਾਉਣ। ਇਹ ਥੋੜ੍ਹੀ ਆ ਵੀ ਇਦਾਂ ਦੀਆਂ ਮਾੜੀਆਂ ਫਿਲਮਾਂ ਬਣਾ ਕੇ ਸਾਡੇ ਦਿਲਾਂ ਦੇ ਉੱਤੇ ਠੇਸ ਪਹੁੰਚਾਉਣ।
ਬਾਬਾ ਜੀ, ਮਾੜੀ ਗੱਲ ਕਹਿ ਰਹੇ ਹੋ ਵੀ ਤੁਸੀਂ ਕਹਿ ਰਹੇ ਹੋ ਵੀ ਮਾੜੀਆਂ ਅ, ਫਿਲਮਾਂ, ਮਾੜਾ ਕੀ ਨਜ਼ਰ ਆਇਆ ਤੁਹਾਨੂੰ ਉਹਦੇ ਵਿੱਚ?
ਮਾੜਾ ਹੀ ਆ, ਚਰਾ ਪੁਰਾਣੀ film ਚਲਾਉਣ ਦੇ ਆ, ਸਾਡੇ ਦਿਲਾਂ ਦੇ ਵਿੱਚ ਜਿਹੜਾ ਉਹ ਜਿਹੜਾ ਉਹਨਾਂ ਨੇ ਕੰਮ ਕੀਤਾ film ਦੇ ਵਿੱਚ, ਉਹੀ ਸਾਡੇ ਦਿਲਾਂ ਨੂੰ ਠੇਸ ਪਹੁੰਚਾਉਣ ਵਾਲੀ ਗੱਲ ਹੈਗੀ ਆ। ਜਿਹੜਾ ਪੁਰਾਣਾ ਚੁਰਾਸੀ ਚੱਲੀ ਸੀਗੀ, ਉਹ ਚੁਰਾਸੀ ਦੁਬਾਰਾ ਫੇਰ ਸਾਡੀ ਹਰੀ ਕਰਨਾ ਚਾਹੁੰਦੇ ਹੈਗੇ। ਤੇ ਮੈਂ ਉਹੀ ਕਹਿਣਾ ਚਾਹੁੰਦਾ ਵੀ ਇਦਾਂ ਦੀਆਂ ਫਿਲਮਾਂ ਨਾ ਬਣਾਓ। ਹੁਣ ਰਜਨੀ ਮਾਤਾ ਰਜਨੀ ਦੀ ਆਈ film, ਰਜਨੀ ਬੀਬੀ ਰਜਨੀ ਦੀ, ਉਹ ਕਿੰਨੀ ਸੋਹਣੀ film ਹੈਗੀ ਆ, ਕਿੰਨਾ ਸੋਹਣਾ ਉਹਦੇ ਵਿੱਚ ਦੱਸਿਆ ਗਿਆ, ਕਿੰਨਾ ਸੋਹਣਾ ਇਤਿਹਾਸ ਦੱਸਿਆ ਗਿਆ। ਇਦਾਂ ਦੀਆਂ ਫਿਲਮਾਂ ਬਣਾਓ ਜਿਹਦੇ ਵਿੱਚ ਕੋਈ ਭੜਕਾਊ ਬਿਆਨ ਨਾ ਹੋਵੇ, ਕੋਈ ਆਪਣਾ ਜਿਹੜੀ ਭਾਰਤ ਦੇਸ਼ ਆਪਣਾ, ਇਹਦੇ ਵਿੱਚ ਕੋਈ ਭੜਕਾਊ ਇਦਾਂ ਦੀ ਗੱਲਬਾਤ ਨਾ ਹੋਵੇ, ਵੀ ਸੰਗਤ ਨੂੰ ਸਮਝਾਉਣ ਵਾਲੀ, ਜਿਹੜੀ ਬੱਚਿਆਂ ਬੱਚੇ ਵੀ ਦੇਖਣ। ਦੇਖੋ ਮੇਲੇ ਲੱਗੇ ਪਏ ਆ, ਫਿਲਮਾਂ ਜਾ ਕੇ ਦੇਖੋ ਕਿੰਨਾ ਮੇਲਾ ਲੱਗਿਆ ਹੋਇਆ। ਵੀ ਇਦਾਂ ਦੀਆਂ ਫਿਲਮਾਂ ਬਣਾਓ ਜਿਹਦੇ ਵਿੱਚ ਆਪਣੀ ਸੋਭਾ ਹੋਵੇ, ਆਪਣੇ ਜਿਹੜਾ ਆਪਣਾ punjab ਹੈ, ਆਪਣੇ punjab ਪੀਰਾਂ ਫਕੀਰਾਂ ਦੀ ਧਰਤੀ ਆ। ਇਹ ਨਹੀਂ ਵੀ ਪੀਰਾਂ ਫਕੀਰਾਂ ਆਪਣੇ ਹੈ, ਪੀਰਾਂ ਫਕੀਰਾਂ ਦੀ ਧਰਤੀ, ਇਹ ਥੋੜੀ ਆ ਵੀ ਯਾਰ ਗਲਤ ਫਿਲਮਾਂ ਬਣਾ ਕੇ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣੀ, ਕਿਸੇ ਦੇ ਦਿਲ ਨੂੰ ਐਦਾਂ ਕਰਨਾ ਮਾੜੀ ਗੱਲ ਆ।
ਅੱਛਾ, ਟ੍ਰੇਲਰ ਰਿਲੀਜ਼ ਹੋਇਆ, ਹਾਲੇ film ਵੀ ਰਿਲੀਜ਼ ਨਹੀਂ ਹੋਈ ਹੈ। ਕੀ ਕਿਸ ਤੁਹਾਨੂੰ ਨਜ਼ਰ ਆਇਆ ਕਿ ਵੀ ਜਿਸ ਦੇ ਨਾਲ ਅ, ਸਿੱਖ ਕਮਿਊਨਿਟੀ ਨੂੰ ਉਸ ਦੇ ਨਾਲ ਠੇਸ ਪਹੁੰਚ ਸਕਦੀ, ਕੀ ਨਜ਼ਰ ਆਇਆ ਤੁਹਾਨੂੰ ਉਹਦੇ ਵਿੱਚ?
ਪਹਿਲੀ ਗੱਲ ਤਾਂ ਉਹਦੇ ਵਿੱਚ ਸੰਤ ਜਿਹੜੇ ਭਿੰਡਰਾਂ ਵਾਲੇ ਆ, ਉਹ ਡੁਪਲੀਕੇਟ ਬਣਾਏ ਆ। ਦੂਜੀ ਗੱਲ ਇਹ, ਉਹਦੇ ਵਿੱਚ ਭਿੰਡਰਾਂ ਵਾਲੇ ਇਹਨਾਂ ਨੇ ਕਹਾਇਆ ਹੋਇਆ ਉਹਦੇ ਬੰਦੇ ਕੋਲੋਂ, ਡੁਪਲੀਕੇਟ ਬੰਦੇ ਕੋਲੋਂ, ਜਿਹੜਾ ਡੁਪਲੀਕੇਟ ਨੇ ਬਣਿਆ ਹੋਇਆ ਭਿੰਡਰਾਂ ਵਾਲਾ ਸੰਤ ਬਣੇ ਹੋਇਆ, ਉਹਦੇ ਕੋਲੋਂ ਕਹਾ ਰਹੇ ਵੀ ਸਾਨੂੰ ਖਾਲਿਸਤਾਨ ਚਾਹੀਦਾ। ਭਿੰਡਰਾਂ ਵਾਲੇ ਸੰਤਾਂ ਨੇ ਤਾਂ ਖਾਲਿਸਤਾਨ ਮੰਗਿਆ ਹੀ ਨਹੀਂਗਾ। ਕਿੱਥੇ ਮੰਗਿਆ ਦੱਸੋ? ਉਹਨਾਂ ਨੇ ਧੀਆਂ ਭੈਣਾਂ ਦੀ ਇੱਜ਼ਤ ਬਚਾਈ ਹੈ। ਜਿੱਥੇ ਲੋਕਾਂ ਦੇ ਜਿਹੜੇ ਪਿੰਡਾਂ ਦੇ ਵਿੱਚ ਟਰੱਕ ਭਰ ਭਰ ਕੇ ਵਿਆਹਾਂ ਦੇ ਵਿੱਚ ਜਾਂਦੇ ਸੀਗੇ, ਉਹਨਾਂ ਨੂੰ ਠੱਲ ਪਾਈ ਆ ਵੀ ਪੰਜ ਬੰਦੇ ਜਾਓ, ਪੰਜ ਬੰਦੇ ਜਾਓ, ਨਾ ਉਹਨਾਂ ਦਾ ਖਰਚਾ ਹੋਵੇ। ਗਰੀਬ ਬੰਦੇ ਹੁੰਦੇ ਸੀਗੇ, ਜਲੂਸ ਕੱਢ ਦਿੰਦੇ ਸੀਗੇ, ਟਰੱਕ ਭਰ ਕੇ ਲੈ ਕੇ ਜਾਂਦੇ, ਬੱਸਾਂ ਭਰ ਕੇ ਲੈ ਕੇ ਜਦੋਂ ਜਾਂਦੇ ਆਪਾਂ ਕਿਸੇ ਗਰੀਬ ਘਰ ਦਾ, ਅੱਗੇ ਵੀ ਵਿਚਾਰੇ ਗਰੀਬ ਹੁੰਦੇ, ਮਾਤੜ ਹੁੰਦੇ ਆ, ਜਦੋਂ ਆਪਾਂ ਗੱਡੀਆਂ ਭਰ ਕੇ ਲੈ ਜਾਂਦੇ ਆ, ਉਹਨਾਂ ਦਾ ਜਲੂਸ ਨਿਕਲ ਜਾਂਦਾ ਵੀ ਇੰਨਾ ਖਰਚਾ ਆਉਂਦਾ। ਉਹਨਾਂ ਨੇ ਭਿੰਡਰਾਂ ਵਾਲੇ ਸੰਤਾਂ ਨੇ ਇਹ ਕੰਮ ਕੀਤਾ ਸੀਗਾ ਵੀ ਪੰਜ ਬੰਦੇ ਜਾਓ, ਪੰਜ ਬੰਦੇ ਜਾ ਕੇ ਆਪਣਾ ਵਿਆਹ ਕਰੋ, ਆਨੰਦ ਕਾਰਜ ਕਰੋ ਤੇ ਘਰੇ ਲਿਆ ਕੇ ਆਪਣੇ ਜੋ ਮਰਜ਼ੀ ਖੁਸ਼ੀ ਕਰੋ। ਉਹਨਾਂ ਨੇ ਇਹ ਚੀਜ਼ਾਂ ਨੂੰ ਠੱਲ ਪਾਈ ਸੀਗੀ।
ਹੂੰ ਇਸ ਦੇ ਵਿੱਚ ਕੀ ਦਰਸਾਇਆ ਗਿਆ ਕਿ ਖਾਲਿਸਤਾਨ ਦੀ ਮੰਗ ਕਰ ਰਹੇ ਸੀ?
ਖਾਲਿਸਤਾਨ ਉਹਦੇ ਵਿੱਚ ਕਹੀ ਜਾਂਦਾ, ਤੁਸੀਂ ਟ੍ਰੇਲਰ ਦੇਖੋ ਤਾਂ ਸਹੀ, ਟ੍ਰੇਲਰ ਦੇ ਵਿੱਚ ਕਹਿ ਰਿਹਾ ਵੀ ਖਾਲਿਸਤਾਨ ਚਾਹੀਦਾ ਸਾਨੂੰ, ਤੇ ਖਾਲਿਸਤਾਨ ਤਾਂ ਉਹਨਾਂ ਨੇ ਮੰਗਿਆ ਹੀ ਨਹੀਂ। ਉਹਨਾਂ ਦਾ ਗੁਰੂ ਮਾਰ ਜਿਹੜਾ ਆਪਣਾ ਅਨੰਦਪੁਰ ਸਾਹਿਬ ਆ, ਉਹ ਮਤੇ ਦੀ ਗੱਲ ਕੀਤੀ ਹੋਈ ਸੀਗੀ, ਤੇ ਉਹਦਾ ਇਹਨਾਂ ਨੇ ਦਿਖਾਈ ਨਹੀਂ ਇਹਦੇ ਵਿੱਚ, ਤੇ ਠੇਸ ਹੀ ਪਹੁੰਚਣੀ ਦਿਲਾਂ ਨੂੰ।
ਤੁਸੀਂ ਕੀ ਕਹਿੰਦੇ ਹੋ ਵੀ ਇਹਦੇ ਵਿੱਚ ਜਿਹੜੀ ਰੀਅਲਟੀ ਸੀਗੀ ਉਹ ਵੀ ਹਾਲੇ ਪ੍ਰੋਪਰ ਤਰੀਕੇ ਨਾਲ ਨਹੀਂ ਦਿਖਾਈ ਗਈ, ਇਸ ਤਰ੍ਹਾਂ ਕਹਿੰਦੇ ਹੋ ਤੁਸੀਂ?
ਦਿਖਾਈ ਨਹੀਂ ਗਈ। ਜੇ ਚਲੋ ਆਪਾਂ film ਤਿਆਰ ਉਹਨਾਂ ਨੇ ਕੀਤੀ ਆ, ਕੰਗਣਾ ਨੇ ਕੀਤੀ ਆ, ਉਹਦੇ ਵਿੱਚ ਇਹ ਵੀ ਦਿਖਾਇਆ ਹੋਣਾ ਨਿੱਕੇ ਨਿੱਕੇ ਬੱਚਿਆਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜੇ ਸੀਗੇ, ਸਾੜੇ ਸੀ ਨਾ ਉਸ ਟਾਈਮ ਜਦੋਂ ਹਮਲਾ ਹੋਇਆ ਸੀਗਾ, ਉਹ ਵੀ ਦਿਖਾਇਆ ਨਾ। ਉਹ ਕੀ ਗੱਲ, ਨਿੱਕੇ ਨਿੱਕੇ ਬੱਚਿਆਂ ਦੇ ਅਸਰ ਕੀ ਪਊਗਾ, ਵੀ ਉਹ ਨਿੱਕੇ ਨਿੱਕੇ ਬੱਚਿਆਂ ਦੇ ਉੱਤੇ ਕੀ ਅਸਰ ਪੈਣਾ ਸੀਗਾ ਜਿਹੜੇ ਗਲ ਦੇ ਵਿੱਚ ਟਾਇਰ ਪਾ ਕੇ ਸਾੜੇ ਆ, ਜਿਹੜੇ ਇਦਾਂ ਦਾ ਕਰਕੇ ਭਜਾ ਭਜਾ ਸਾੜੇ ਆ, ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ ਸੀਗੀਆਂ। ਉਹ ਚੀਜ਼ ਉਹਦੇ ਵਿੱਚ ਦਿਖਾਈ ਹੋਣੀ, ਮਤਲਬ ਬਾਨੀ ਨਹੀਂ ਸੀ ਜਿੰਨਾ ਚਿਰ ਉਹ ਨਾ ਦਿਖਾਉਂਦੇ, ਦਿਖਾਇਆ ਹੋਣਾ ਸੌ ਪਰਸੈਂਟ ਉਹਦੇ ਵਿੱਚ। ਹੂੰ
ਤੇ ਹੁਣ ਉਸ ਦੇ ਵਿੱਚ ਇੰਦਰਾ ਗਾਂਧੀ ਦੀ ਇੰਦਰਾ ਗਾਂਧੀ ਦਾ kangana ranaut ਨੇ ਰੋਲ ਕੀਤਾ ਹੈ, ਉਹ ਕਿਵੇਂ ਦਾ ਲੱਗਿਆ ਤੁਹਾਨੂੰ ਤੇ ਉਹ ਉਹ ਲ- ਕਰਨਾ ਚਾਹੀਦਾ ਸੀ?
ਹੂੰ ਨਹੀਂ ਕਰਨਾ ਚਾਹੀਦਾ ਹੈਗਾ। ਇੰਦਰਾ ਗਾਂਧੀ ਇੱਕ ਰਾਣੀ ਹੋਈ ਆ, ਮੰਨਦੇ ਹੋ ਨਾ? ਇੱਕ ਪ੍ਰਧਾਨ ਮੰਤਰੀ ਜਿਹੜਾ ਰਾਜਾ ਹੁੰਦਾ, ਰਾਜਾ ਹੁੰਦਾ, ਉਹ ਇੰਦਰਾ ਗਾਂਧੀ ਇੱਕ ਰਾਣੀ ਹੋਈ ਆ। ਚਲੋ ਉਹਦੇ ਉਹਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਮੰਨਦੇ ਆ, ਪਰ ਕਾਰ ਸਲਾਈ, ਜਿਹੜੇ ਕਾਰ ਸਲਾਈ ਹੁੰਦੇ ਨਾ, ਉਹ ਉਹਨਾਂ ਨੇ ਉਹਦੀ ਫੱਟੀ ਪੋਚੀ ਹੈਗੀ ਕਾਰ ਸਲਾਵਾਂ ਨੇ। ਪਰ ਇੰਦਰਾ ਗਾਂਧੀ ਨੂੰ ਜੇ ਕਿਸੇ ਨੂੰ ਪੰਪ ਦੇਈ ਜਾਵਾਂਗੇ, ਦੇਈ ਜਾਵਾਂਗੇ, ਤੇਰੇ ਗਲਤ ਬਾਰੇ ਆਹ ਬੋਲਦੇ ਆ, ਤੇਰੇ ਬਾਰੇ ਆਹ ਬੋਲਦੇ ਆ, ਤੇਰੇ ਬਾਰੇ, ਅਗਲਾ ਯਾਰ ਕਰੂਗਾ ਹੀ ਕੁਛ ਨਾ ਕੁਛ। ਤੂੰ ਚੁੱਕ ਕੇ ਮਾਰੇਂਗਾ, ਤੂੰ ਕਹੇਂਗਾ ਯਾਰ ਬਾਬਾ ਮੇਰੇ ਮੇਰੇ ਗਲਤ ਬੋਲਦਾ ਤੂੰ, ਮੇਰੇ ਚੁੱਕ ਕੇ ਮੈਂ ਕੀ ਮਾਰੇਗਾ ਮੂੰਹ ਤੇ ਤੂੰ ਮੇਰੇ, ਵੀ ਬਾਬਾ ਤੂੰ ਵਾਰ-ਵਾਰ ਹੀ ਮੈਨੂੰ ਬੋਲੀ ਜਾਂਦਾ। ਤੇ ਉਹ ਜਦੋਂ ਵਾਰ-ਵਾਰ ਉਹਨੂੰ ਟਾਰਗੇਟ ਕਰਦੇ ਸੀ ਇੰਦਰਾ ਗਾਂਧੀ ਨੂੰ, ਤਾਂ ਹੀ ਫਿਰ ਉਹਦਾ ਦਿਮਾਗ ਖਰਾਬ ਹੋਇਆ, ਤਾਂ ਹੀ ਉਹਨੇ ਮਹਾਰਾਜ ਨੇ ਮੱਤ ਮਾਰੀ, ਤਾਂ ਹੀ ਉਹਨੇ ਦਰਬਾਰ ਸਾਹਿਬ ਤੇ ਅਟੈਕ ਕਰਵਾਇਆ, ਠੀਕ ਨਹੀਂ? ਤੇ ਇਹਦੇ ਵਿੱਚ ਜੇ ਉਹਨੇ ਕੀਤੀ ਗਲਤੀ, ਤੇ ਮੈਂ ਉਹਦੇ ਜਿਹੜਾ ਗਾਂਧੀ ਪਰਿਵਾਰ ਹੈ, ਇੰਦਰਾ ਗਾਂਧੀ ਦਾ ਜਿਹੜਾ ਪਰਿਵਾਰ ਹੈ, ਮੈਂ ਉਹਨਾਂ ਨੂੰ ਵੀ ਪੁੱਛਣਾ ਚਾਹੁੰਦਾ ਹੈਗਾ, ਉਹ ਤਾਂ ਇੱਕ ਰਾਣੀ ਸੀਗੀ, ਉਹਦੇ ਵਿੱਚ ਇੱਕ ਟੇਲਰ ਦੇ ਵਿੱਚ ਉਹ ਇੰਦਰਾ ਗਾਂਧੀ ਜਿਹੜੀ ਕੰਗਣਾ ਇੰਦਰਾ ਗਾਂਧੀ ਬਣੀ ਹੋਈ ਆ, ਉਹਦੇ ਵਿੱਚ ਉਹਦੇ ਹੱਥ ਫੇਰਦਾ ਪਿਆ, ਤੇ ਇੰਦਰਾ ਗਾਂਧੀ ਦੇ ਹੱਥ ਫੇਰਦਾ ਸੀਗਾ ਗੰਜਾ ਜਿਹਾ? ਮੈਂ ਪੁੱਛਣਾ ਚਾਹੁੰਦਾ ਉਹਨਾਂ ਨੂੰ, ਉਹ ਹੱਥ ਫੇਰਦਾ ਉਹਦੇ ਤੇ, ਹੱਥ ਫੜਦਾ ਕੰਗਣਾ ਦਾ, ਕਿਉਂ ਫੜਦਾ? ਉਹ ਤਾਂ ਇੱਕ ਰਾਜਨੀ ਸੀਗੀ, ਰਾਣੀ ਸੀਗੀ, ਇੱਕ ਰਾਜਾ ਸੀਗਾ, ਇੱਕ ਆਪਣੇ ਦੇਸ਼ ਨੂੰ ਚਲਾ ਰਹੀ ਸੀਗੀ, ਤੇ ਉਹ ਦੁਬਾਰਾ ਫੇਰ ਉਹੀ ਵੀ ਉਹਦੇ ਹੱਥ ਫੜਦਾ ਪਿਆ, ਗੰਦੇ ਕੰਮ ਕਰਵਾ ਰਹੀ ਆ। ਕੰਗਣਾ ਨੂੰ ਕੋਈ ਸ਼ੋਭਾ ਦਿੰਦਾ ਸੀ ਇਦਾਂ ਦੇ ਕੰਮ ਕਰਾਉਂਦੇ ਨੇ? ਤੇ ਮੈਂ ਹੋਰ ਗੱਲ ਕਹਿਣਾ ਚਾਹੁੰਦਾ ਇੱਕ ਵੀ ਜਿਹੜੀ ਇਹ ਚੀਜ਼ਾਂ ਨੇ, ਇਹ ਚੀਜ਼ਾਂ ਗਾਂਧੀ ਪਰਿਵਾਰ ਨੂੰ ਵਿਰੋਧ ਕਰਨਾ ਚਾਹੀਦਾ, ਇਦਾਂ ਦੀਆਂ ਚੀਜ਼ਾਂ ਨਹੀਂ ਬਣਾਉਣੀਆਂ ਚਾਹੀਦੀਆਂ। ਮੈਂ ਜਿਹੜਾ ਉਹਦਾ ਮੁੰਡਾ ਉਹਨੂੰ ਵੀ ਕਹਿਣਾ ਚਾਹੁੰਦਾ ਵੀ ਦੱਸ ਯਾਰ, ਤੂੰ ਅੱਗੇ ਤਾਂ ਮਸਾਂ ਮਸਾਂ ਠੱਲ ਪਈ ਹੋਈ ਆਪਣੇ, ਤੇ ਹੁਣ ਦੁਬਾਰਾ ਰਾਹੁਲ ਗਾਂਧੀ ਨੂੰ, ਰਾਹੁਲ ਗਾਂਧੀ ਆ, ਰਾਹੁਲ ਗਾਂਧੀ ਨੂੰ ਅੱਗੇ ਤਾਂ ਮਸਾਂ ਮਸਾਂ ਠੱਲ ਪਈ ਆ ਹੁਣ, ਤੇ ਹੁਣ ਦੁਬਾਰਾ ਫੇਰ ਤੁਸੀਂ ਉਹੀ ਪੰਗੇ ਪੈਣ ਲੱਗੇ ਹੋਏ ਹੋ। ਅੱਗੇ ਤੁਹਾਡੇ ਬਹੁਤ ਬੇਇੱਜ਼ਤੀ ਹੋ ਚੁੱਕੀ ਹੈ ਜਿਹੜਾ ਅਟੈਕ ਕੀਤਾ ਨੇ ਦਰਬਾਰ ਸਾਹਿਬ ਤੇ, ਵੀ ਸਾਰੀ ਦੁਨੀਆ, ਸਾਰੇ punjab, ਆਪਣੇ ਦੇਸ਼ ਦੇ ਜਿੰਨੇ ਵੀ ਹੈਗੇ ਬੰਦੇ ਸਾਰੇ ਵੀ ਸਾਰੇ ਹੀ ਵਲ ਖਿਲਾਫ ਇਹਨਾਂ ਦੇ।
ਅੱਛਾ, ਕ- punjab ਦੇ ਵਿੱਚ ਹੀ ਕਈ ਅਜਿਹੇ ਲੋਕ ਨੇ ਜਿਹੜੇ ਉਸ film ਦਾ ਸਮਰਥਨ ਕਰ ਰਹੇ ਨੇ, ਉਹਨਾਂ ਦੇ ਬੋਰਡ ਲਗਾਉਣ ਦੀ ਵੀ ਗੱਲ ਕਰ ਰਹੇ ਨੇ ਵੀ ਅਸੀਂ ਬੋਰਡ ਲਾਵਾਂਗੇ, ਅਸੀਂ ਸਮਰਥਨ ਦੇਵਾਂਗੇ, ਵੀ ਅ, ਸਾਡੀ ਦੇਸ਼ ਦੀ ਸ਼ੇਰਨੀ ਆ। ਆ ਸ਼ਿਵ ਸੈਨਾ ਵਾਲਿਆਂ ਦੀ ਗੱਲ ਕਰ ਲਈਏ ਤਾਂ ਉਹ ਹਰ ਇੰਟਰਵਿਊ ਦੇ ਵਿੱਚ ਇਹੀ ਕਹਿ ਰਹੇ ਨੇ ਵੀ ਅ, ਕੰਗਣਾ ਦੀ film ਰਿਲੀਜ਼ ਹੋਏਗੀ, ਅਸੀਂ ਸਪੋਰਟ ਕਰਾਂਗੇ। ਉਹਨੂੰ ਕਿਵੇਂ ਦੇਖੋਗੇ?
ਉਹ ਜਿਹੜੇ ਬੰਦੇ ਆ ਨਾ, ਉਹ ਕੁਛ ਖੱਚ ਜਿਹੇ ਹੀ ਆ, ਥੋੜੇ ਜਿਹੇ ਬੰਦੇ ਆ ਜਿਹੜੇ ਐਦਾਂ ਦੇ ਕੰਮ ਕਰਦੇ ਹੈਗੇ ਆ। ਵੀ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਤੁਸੀਂ ਸਾਡੇ ਇੱਕ ਪਾਸੇ ਦਾ ਕਹਿੰਦੇ ਨੌ ਨੌ ਮਾਸ ਦਾ ਰਿਸ਼ਤਾ ਕਹਿ ਰਹੇ ਨਾ ਸ਼ਿਵ ਸੈਨਾ ਵਾਲੇ ਵੀ ਸਾਡਾ ਹਿੰਦੂ ਧਰਮ ਜੀ, ਸਿੱਖ ਸਭ ਦਾ ਨੌ ਮਾਸ ਦਾ ਰਿਸ਼ਤਾ। ਅੱਜ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਹੈਗਾ, ਸਾਡੇ ਦਿਲਾਂ ਦੇ ਉੱਤੇ ਭਰਾ ਸਮਝਦੇ ਆ, ਤੁਹਾਡੇ ਭਰਾਵਾਂ ਦੇ ਦਿਲਾਂ ਦੇ ਉੱਤੇ ਛੁਰੀਆਂ ਮਾਰਦੀ ਪਈ ਆ ਇੱਕ, ਕੀ ਨਾਂ ਸੀ ਉਹਦਾ, ਨਾਂ ਭੁੱਲ ਗਿਆ ਮੈਂ, ਕੰਗਣਾ। ਕੰਗਣਾ ਇੱਕ ਸਾਡੇ ਦਿਲ 'ਚ ਸੁ- ਤੁਹਾਡੇ ਭਰਾ ਦੇ ਸਿਰ ਦੇ ਵਿੱਚ ਛੁਰੀਆਂ ਮਾਰਦੀ ਪਈ ਆ। ਤੇ ਹੁਣ ਦੂ- ਜਿਹੜਾ ਭਰਾ ਕਹਿ ਰਿਹਾ ਨੌ ਮਾਸ ਦਾ ਕੰਗ- ਅਮ, ਰਿਸ਼ਤਾ ਹੈਗਾ, ਵੀ ਉਹਨਾਂ ਨੂੰ ਸ਼ਰਮ ਨਹੀਂ ਆਉਂਦੀ? ਉਹ ਨਹੀਂ ਬੋਲਦੇ ਸਾਡੇ ਬਾਰੇ ਵੀ ਇਹ ਸਾਡੇ ਸਿੱਖ ਭਰਾਵਾਂ ਦੇ ਉੱਤੇ ਵੀ ਨਹੀਂ film ਬਣੀ ਹੋਈ ਆ, ਵੀ ਇਹ ਨਹੀਂ ਬਣਨੀ ਚਾਹੀਦੀ? ਉਹਨਾਂ ਨੂੰ ਵੀ ਇਹਨਾਂ ਦੇ ਬਾਰੇ ਵਿਰੋਧ ਕਰਨਾ ਚਾਹੀਦਾ ਹੈਗਾ। ਉਹ ਤਾਂ ਮੈਨੂੰ ਲੱਗਦਾ ਉਹਨਾਂ ਦੇ ਵਿੱਚ ਹਿੱਸਾ ਪੈਸੇ ਲੱਗੇ ਹੋਏ ਆ। ਉਹ ਜਿਹੜਾ ਕਹਿੰਦਾ ਮੇਰੀ ਸ਼ੇਰਨੀ ਆ, ਸ਼ੇਰਨੀ ਆ, ਸ਼ੇਰਨੀ ਕਾਹਦੀ? ਉਹ ਤਾਂ ਖੱਲ ਪਾਈ ਹੋਈ ਆ ਉਹਦੇ ਤੇ, ਦੂਜੇ ਤੇ ਕੀ ਕਹਿੰਦੇ ਹੁੰਦੇ ਆ, ਬੱਕਰੀ ਦੇ ਉੱਤੇ, ਬੱਕਰੀ ਭੇਡ ਦੇ ਉੱਤੇ ਖੱਲ ਪਾਈ ਸ਼ੇਰ ਵਾਲੀ, ਤੇ ਉਹ ਜਿਹੜਾ ਕਹਿੰਦਾ ਮੈਂ ਸ਼ੇਰ ਆ ਸ਼ੇਰ ਆ, ਉਹ ਬੱਕਰਾ ਹੈਗਾ, ਉਹ ਤੇ ਖੱਲ ਪਾਈ ਹੋਈ ਆ ਸ਼ੇਰਾਂ ਵਾਲੀ।
ਕੀ ਲੱਗਦਾ ਕਿ ਮੰਨ ਲਓ ਜੇ film ਰਿਲੀਜ਼ ਹੋ ਜਾਂਦੀ ਹੈ, ਇਸ ਤੋਂ ਬਾਅਦ ਵੀ ਕੋਈ ਗੱਲਬਾਤ ਹੁੰਦੀ ਹੈ, ਕਿਉਂਕਿ kangana ranaut ਨੇ ਟਵੀਟ ਕਰਦੇ ਕਿਹਾ ਕਿ ਮੈਂ ਹੁਣ ਕਾਨੂੰਨੀ ਤਰੀਕੇ ਨਾਲ ਦੇਖਾਂਗੇ ਇਹਨੂੰ, ਤੇ ਰਿਲੀਜ਼ ਹੋ ਜਾਂਦੀ ਤਾਂ ਉਹਦੇ ਨਾਲ ਕੀ ਪ੍ਰਭਾਵ ਪੈ ਸਕਦਾ punjab ਦੇ ਵਿੱਚ?
ਪ੍ਰਭਾਵ punjab ਦੇ ਵਿੱਚ ਕਿਉਂ ਨਹੀਂ, ਜਿਹੜੇ ਸਿੱਖ ਬੰਦੀ ਹੈਗੇ ਆ, ਸਾਰੇ nihang singh ਫੌਜ ਆ, ਜਿਹੜੀ ਆਪਣੇ ਪੰਜਾਬੀ ਬੰਦੇ ਹੈਗੇ ਆ, ਇਹਦੇ ਉੱਤੇ ਸਾਰਾ ਹੀ punjab ਆਪਣਾ ਜਿਹੜਾ ਹੈਗਾ ਵੱਲ ਖਿਲਾਫ ਹੈਗਾ। ਅਸੀਂ ਵਿਰੋਧ ਕਰਾਂਗੇ film ਦੇ ਉੱਤੇ, ਜਿਹੜੇ ਹਾਲ ਦੇ ਵਿੱਚ ਲੱਗੂਗੀ, ਸਿਨੇਮੇ ਦੇ ਵਿੱਚ ਲੱਗੂਗੀ, ਉਹਦੇ ਵੀ ਵਿਰੋਧ ਕਰਾਂਗੇ ਵੀ ਕਿਉਂ ਲੱਗਦੀ ਪਈ ਆ। ਇਹ ਚੁਰਾਸੀ ਦਾ ਦੁਬਾਰਾ ਟਾਈਮ ਲਿਆਉਣ ਨੂੰ ਫਿਰਦੇ ਹੈਗੇ ਆ, ਦੁਬਾਰਾ ਫਿਰ ਉਹੀ ਦਿਨ ਘੁਮਾਉਣ ਨੂੰ ਫਿਰਦੇ ਹੈਗੇ ਆ।
ਹੂੰ ਉਹ ਦਰਦ ਭੁੱਲੇ ਨਹੀਂ ਹਲੇ।
ਉਹ ਸਾਡੀ ਦਰਦ ਹਜੇ ਭੁੱਲੀ ਨਹੀਂ ਸੱਟਾਂ, ਤੇ ਉਹ ਦੁਬਾਰਾ ਫਿਰ ਹਰਾ ਕਰਨਾ ਚਾਹੁੰਦੇ ਆ ਸਾਡੀਆਂ ਸੱਟਾਂ ਜਿਹੜੀਆਂ ਦਿਲ ਦੇ ਵਿੱਚ ਸੁਰਾਖ ਪਈਆਂ ਹੋਈਆਂ ਨੇ।
ਹੂੰ ਤੇ ਹੁਣ ਕੀ ਕਹੋਗੇ, ਰਿਲੀਜ਼ ਹੋਣ ਦਾ ਬਸ ਸਮਾਂ ਆ ਹੀ ਗਿਆ ਸੀਗਾ, ਤੇ ਦੂਜੇ ਪਾਸੇ punjab ਭਰ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ?
ਬਹੁਤ ਵਧੀਆ, ਲੋਕੀ ਸਾਰੇ ਕਹਿੰਦੇ ਵੀ ਬਹੁਤ ਵਧੀਆ ਹੋਇਆ, ਉਹਨੇ ਹੰਗਾਮਾ ਹੀ ਕਰਨਾ ਸੀਗਾ। ਤੇ ਹੁਣ ਜਿਹੜੀ ਮੈਂ ਹੋਰ ਗੱਲ ਕਰਨਾ, ਜਿਹੜੀ ਨੈੱਟ ਦੇ ਉੱਤੇ ਜੇ ਕਿਸੇ ਚੈਨਲ ਨੇ ਚਲਾਈ, ਅਸੀਂ ਉਹ ਚੈਨਲ ਦਾ ਵੀ ਵਿਰੋਧ ਕਰਾਂਗੇ ਵੀ ਇਹ film ਨਹੀਂ ਚੱਲਣੀ ਚਾਹੀਦੀ ਗੀ। ਭਾਵੇਂ ਉਹ ਚੈਨਲ YouTube ਹੋਵੇ, ਜਿਹੜਾ ਮਰਜ਼ੀ ਹੋਵੇ, ਜਿਹਨੇ ਵੀ ਉਹਨਾਂ ਦੀਆਂ ਵੀਡੀਓ ਬਣਾਈਆਂ ਜਾਂ ਸਟੋਰੀਆਂ ਪਾਈਆਂ, ਅਸੀਂ ਉਹਦਾ ਜ਼ਰੂਰ ਵਿਰੋਧ ਕਰਾਂਗੇ ਸਾਰੇ ਰਲ ਮਿਲ ਕੇ punjab ਵਾਲੇ।
ਅੱਜ ਲੱਡੂ ਵੰਡ ਰਹੇ ਹੋ ਤੁਸੀਂ, ਤੇ ਕੰਗਣਾ ਨੂੰ ਕੀ ਕਹਿਣਾ ਚਾਹੋਗੇ?
ਕੰਗਣਾ ਨੂੰ ਇਹੀ ਕਹਿਣਾ ਚਾਹੁੰਦੇ ਹਾਂ, ਵੈਸੇ ਹੈ ਕੰਗਣਾ ਤਾਂ ਕਹਿੰਦੇ ਨੇ ਜਦੋਂ ਸਿੱਖ ਜਿਹੜੀ ਕੌਮ ਹੈ ਇਹ ਉਹ ਸਾਡੀ ਧੀ ਭੈਣ ਹੀ ਲੱਗਦੀ ਹੈਗੀ, ਪਰ ਕੰਮ ਉਹਦੇ ਖੱਚਾਂ ਵਾਲੇ ਹੈਗੇ ਆ, ਗਲਤ ਕੰਮ ਆ। ਵੀ ਜਦੋਂ ਬੰਦਾ ਗਲਤ ਹੋ ਜਾਂਦਾ ਨਾ, ਉਹਨੂੰ ਖੱਚ ਹੀ ਕਿਹਾ ਜਾਂਦਾ ਵੀ ਉਹ ਗਲਤ ਕੰਮ ਕਰਦੀ ਪਈ ਆ। ਉਹਨੂੰ ਇਹੀ ਕਹਿਣਾ ਚਾਹੁੰਦੇ ਆ, ਕੰਗਣਾ ਜੀ ਤੂੰ ਇੰਨਾ ਪੈਸਾ ਵੀ ਬਰਬਾਦ ਕੀਤਾ, ਇੰਨੇ ਆਪਣੇ ਕਈ ਉਹਨੇ ਉਹਦੇ ਬਿਆਨ ਹੈ, ਮੈਂ ਨਹੀਂ ਕਹਿ ਰਿਹਾ, ਕੰਗਣਾ ਦੇ ਬਿਆਨ ਆ, ਕਹਿੰਦੀ ਮੇਰੀ ਕੋਠੀ ਵੀ ਗਹਿਣੇ ਧਰੀ ਆ, ਮੇਰਾ ਸਿਉਣਾ ਵੀ ਸਾਰਾ ਵੇਚ ਕੇ ਕਹਿੰਦੀ ਮੈਂ ਰੋਡ ਤੇ ਆ ਗਈ। ਜੇ ਤੂੰ ਸਿੱਖਾਂ ਦੇ ਨਾਲ ਤੇ ਗੁਰੂ ਮਹਾਰਾਜ ਦੇ ਨਾਲ ਜੇ ਪੰਗੇ ਲਏਂਗੀ, ਗੁਰੂ ਮਹਾਰਾਜ ਨਾਲ ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਨਾ ਡਾਂਗ ਮਾਰਦਾ, ਜਦੋਂ ਵੀ ਮਾਰਦਾ ਉਦੋਂ ਮੱਤ ਮਾਰਦਾ। ਉਹਦੀ ਮੱਤ ਮਾਰੀ ਗਈ ਹੈਗੀ ਸੀਗੀ, ਤੇ ਤਾਂ ਉਹ ਰੋਡ ਤੇ ਆਪਣੇ ਆਪ ਨੂੰ ਕਹਿ ਰਹੀ ਆ ਵੀ ਮੈਂ ਰੋਡ ਤੇ ਆਉਣ ਵਾਲੇ ਚਾਂਸ ਮੇਰੇ ਹੋ ਗਏ ਆ। ਤੇ ਇਹ ਚੀਜ਼ਾਂ ਜੇ ਪਹਿਲਾਂ ਹੀ ਉਹੀ ਕੋਈ ਧਾਰਮਿਕ film ਜਾਂ ਕੋਈ ਵਧੀਆ ਚੀਜ਼ ਦਿਖਾਉਂਦੀ, ਸ਼ੋਅ ਕਰਦੀ ਪੂਰੇ ਵਰਲਡ ਦੇ ਵਿੱਚ, ਵੀ ਉਹਦੀ ਵਾਹ ਵਾਹ ਹੁੰਦੀ, ਤੇ ਤੂੰ ਇਹ ਦਿਖਾ ਕੇ ਕੀ ਚਾਹੁੰਦੀ ਸੀਗੀ?
ਜੀ ਵੀ ਰਜਨੀ ਹੈ,
ਹਾਂ, ਇਹ ਹੁਣ ਬੀਬੀ ਰਜਨੀ ਜਿਹੜੀ ਆ, ਇਦਾਂ ਦੀ ਜਿਹੜੀ ਹੁਣ ਵੀ ਸਾਡੀ ਬੀਬੀ ਰਜਨੀ ਦੀ film ਬਣੀ ਹੋਈ ਆ, ਹਾਂ, ਅਸੀਂ ਵੇਖ ਕੇ ਸਾਰੇ ਭਾਵ ਹੁੰਦੇ ਆ, ਸਾਰੇ ਜਿੰਨੀ ਸੰਗਤ ਆ, ਬੱਚੇ ਵੀ ਜਾਂਦੇ ਆ, ਬਜ਼ੁਰਗ ਵੀ ਜਾਂਦੇ ਆ, ਮਾਵਾਂ ਵੀ ਜਾਂਦੀਆਂ, ਧੀਆਂ ਭੈਣਾਂ ਵੀ ਜਾਂਦੀਆਂ ਸਾਡੀਆਂ, ਦੇਖਦੇ ਆ ਨਾ ਉਹਦੇ ਵਿੱਚ ਬਹਿ ਕੇ ਦੇਖਦੇ ਥੀਏਟਰ ਦੇ, ਉਹ ਵੀ film ਹੈ।
ਅਸੀਂ ਦੇਖ ਕੇ ਪਾਓ ਉਹ ਵੀ film.
ਉੱਦਾਂ ਦੀ film ਬਣਾਉਂਦੀ ਕੋਈ, ਉੱਦਾਂ ਦੀ ਕੋਈ ਵਧੀਆ ਇਤਿਹਾਸ ਸੁਣਾਉਂਦੀ ਵੀ ਅਸੀਂ ਵੀ ਵਾਹ ਵਾਹ ਕਰਦੇ, ਅਸੀਂ ਵੀ ਉਹਦੇ ਨਾਲ ਖੜਦੇ ਵੀ ਵਾਹ ਵੀ ਵਾਕਈ ਆ।
ਅੱਛਾ ਅੱਛਾ ਸੋਸ਼ਲ ਮੀਡੀਆ ਤੇ ਹਮੇਸ਼ਾ kangana ranaut ਇਸ ਕਰਕੇ ਸੁਰਖੀਆਂ ਦੇ ਵਿੱਚ ਰਹਿੰਦੀ ਹੈ ਕਿ ਕਿਸੇ ਨਾ ਕਿਸੇ ਵਿਵਾਦਾਂ ਦੇ ਵਿੱਚ ਘਿਰੀ ਰਹਿੰਦੀ ਹੈ। ਕੀ ਲੱਗਦਾ ਤੁਹਾਨੂੰ ਕਿ ਇਸ ਤਰ੍ਹਾਂ ਦੀ film ਬਣਾਉਣਾ, ਕਿਉਂਕਿ ਬਹੁਤ ਸਾਰੇ ਕਮੈਂਟ ਜਾਂ ਟਿੱਪਣੀਆਂ ਲੋਕ ਕਰਦੇ ਵੀ ਪਹਿਲਾਂ ਦੀਆਂ ਫਿਲਮਾਂ ਚੱਲੀਆਂ ਨਹੀਂ, ਤੇ ਤਾਂ ਕਰਕੇ ਸੋਸ਼ਲ ਮੀਡੀਆ ਤੇ ਪਪੂਲੈਰਿਟੀ ਲੈਣ ਵਾਸਤੇ ਇਸ ਤਰ੍ਹਾਂ ਕਰਕੇ ਇਹ ਇਸ ਤਰ੍ਹਾਂ ਦੀਆਂ ਮੂਵੀਆਂ ਬਣਾਈਆਂ?
ਦੇਖੋ ਜੀ, ਜਦੋਂ ਬੰਦਾ ਡੁੱਬਦਾ ਹੁੰਦਾ ਨਾ, ਉਹ ਜਦੋਂ ਨਹਿਰ ਦੇ ਵਿੱਚ ਛਾਲ ਮਾਰਦਾ ਨਾ, ਉਹ ਚਾਰੇ ਹੱਥ ਮਾਰਦਾ ਵੀ ਮੈਂ ਬਚਾਂ, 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 ਬਚਾਂ। ਇਹ ਜਿਹੜੀ ਚੀਜ਼ ਹੈਗੀ ਆ, ਫਿਲਮਾਂ ਫਿਲਮਾਂ ਵਾਲਾ ਸਿਸਟਮ ਜਿਹਾ, ਇਹ ਵੀ ਇੱਕ ਸਮੁੰਦਰ ਆ। ਉਹ ਹੁਣ ਡੁੱਬਦੀ ਪਈ ਸੀਗੀ, ਉਹਨੇ ਕਿਹਾ ਹੋਣਾ ਵੀ ਚੱਲ ਮੈਂ ਆਹ ਫਿਲਮ ਤਿਆਰ ਕਰਕੇ, ਜਿਹੜੀ ਕੀ ਨਾਮ ਹੈ ਫਿਲਮ ਦਾ, ਨਾਮ ਭੁੱਲ ਜਾਂਦਾ, emergency film, ਵੀ emergency film ਬਣਾ ਕੇ ਵੀ ਮੈਂ ਚੱਲ ਤਰ ਜੂੰਗੀ। ਉਹ ਤਰਦਾ ਨਹੀਂ, ਉਹ ਹੋਰ ਡੁੱਬ ਗਈ। ਉਹਨੂੰ ਚਾਹੀਦਾ ਹੀ ਸੀਗਾ ਵਧੀਆ ਧਾਰਮਿਕ ਫਿਲਮ ਬਣਾਉਂਦੀ, ਵਧੀਆ ਚੀਜ਼ ਦਿਖਾਉਂਦੀ, ਸੰਗਤ ਨੂੰ ਸੋਹਣੀ ਚੀਜ਼ ਦਿਖਾਵੇ, ਪਤਾ ਲੱਗੇ ਸੰਗਤ ਨੂੰ ਵੀ ਹਾਂ ਵੀ ਪੂਰੇ ਵਰਲਡ ਨੂੰ ਪਤਾ ਲੱਗੇ ਵੀ ਕੰਮ ਕੀਤਾ, ਸੋਹਣਾ ਕੀਤਾ। ਤੇ ਜੇ ਇਦਾਂ ਦੀਆਂ ਫਿਲਮਾਂ ਬਣਾਉਣੀਆਂ ਖੱਚ ਪੁਣੇ ਵਾਲੀਆਂ, ਫੇਰ ਨਹੀਂ ਉਹ ਕਾਮਯਾਬ।
ਅੱਛਾ, ਬੀਜੇਪੀ ਦੇ ਐਮਪੀ ਵੀ ਨੇ ਉਹ ਹਿਮਾਚਲ ਤੋਂ, ਕੀ ਲੱਗਦਾ ਬੀਜੇਪੀ ਨੂੰ ਕੀ ਰਿਸਪੌਂਸ ਲੈਣਾ ਚਾਹੀਦਾ kangana ranaut ਤੇ? ਕਿਉਂਕਿ ਲੋਕ ਕਹਿ ਰਹੇ ਨੇ ਕਿ ਵੀ ਇਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ, ਇਹਨਾਂ ਨੂੰ ਹਟਾਉਣਾ ਚਾਹੀਦਾ।
ਹਾਂ, ਜੇ ਯਾਰ ਇੱਕ ਬੀਜੇਪੀ ਆ, ਬੀਜੇਪੀ ਜਿਹੜੀ ਹੈਗੀ ਆ, ਇਹ ਇੱਕ ਨੈਸ਼ਨਲ ਪਾਰਟੀ ਆ, ਹਨਾ, ਕਿੰਨੀ ਮਸ਼ਹੂਰ ਆ, ਫੇਰ ਵੀ ਚਲੋ ਉਹਨਾਂ ਨੂੰ ਇਹਨਾਂ ਦਾ ਫਾਇਦਾ ਚੁੱਕਣਾ, ਇਹ ਉਹਨਾਂ ਨੂੰ ਬਦਨਾਮ ਕਰਦੀ ਪਈ ਆ, ਬਦਨਾਮ ਹੀ ਹੋਈ ਇਹ। ਹੁਣ ਕਿੰਨਾ ਉਹਨਾਂ ਦੇ ਕਿੰਨੀ ਸੰਗਤ ਉਹਨਾਂ ਨਾਲ ਟੁੱਟਣੀ ਆ, ਗਾਂਹ ਵਾਦੇ ਕਿੰਨੀਆਂ ਵੋਟਾਂ ਟੁੱਟਣੀਆਂ ਨੇ, ਕਿੰਨਾ ਕੁਝ ਹੋਣਾ, ਦੁਨੀਆ ਬਹੁਤ ਪਿੱਛੇ ਹਟੂਗੀ ਇਹ ਚੀਜ਼ ਨਾਲ। ਇਹ ਚੀਜ਼ਾਂ ਨੂੰ ਇਹਨੂੰ ਉੱਥੋਂ ਹਟਾ ਦੇਣਾ ਚਾਹੀਦਾ, ਜਿਹੜਾ ਇਹਨੂੰ ਅਹੁਦਾ ਮਿਲਿਆ ਹੋਇਆ ਨਾ, ਉਹ ਉਹਦੇ ਤੋਂ ਹਟਾ ਦੇਣਾ ਚਾਹੀਦਾ ਹੈਗਾ ਵੀ ਇਦਾਂ ਦੀਆਂ ਚੀਜ਼ਾਂ ਬਣਾ ਕੇ ਕੀ ਕਹਾਉਣਾ ਚਾਹੁੰਦੀ ਆ। ਇੱਕ ਸਾਡੇ ਹਿੰਦੂਆਂ ਦੇ ਵਿੱਚ, ਸਾਡੇ ਪੰਜਾਬੀ ਸਿੱਖ ਭਾਈਚਾਰੇ ਦੇ ਵਿੱਚ ਇਹ ਪਵਾੜ ਪਵਾਉਣਾ ਚਾਹੁੰਦੀ ਹੈਗੀ ਆ ਇਦਾਂ ਦੀਆਂ ਫਿਲਮਾਂ ਬਣਾ ਕੇ, ਇਦਾਂ ਦੀ ਕੀ ਦਿਖਾਉਣਾ ਚਾਹੁੰਦੀ ਇਹ ਚੀਜ਼ ਕੰਗਣਾ।
ਹੂੰ ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲਬਾਤ ਕੀਤੀ nihang singh ਫੌਜ ਸੀ, ਜਿੱਥੇ ਅੱਜ kangana ranaut ਦੀ ਫਿਲਮ ਸੈਂਸਰ ਬੋਰਡ ਵੱਲੋਂ ਬੰਦ ਕਰਨ ਤੋਂ ਬਾਅਦ nihang singh ਫੌਜਾਂ ਜਿਹੜੀਆਂ ਨੇ ਉਹ ਕਿਤੇ ਕਿਤੇ ਖੁਸ਼ੀ ਮਨਾ ਰਹੀਆਂ। punjab ਦੇ ਵਿੱਚ ਲੋਕ ਨਜ਼ਰ ਖੁਸ਼ ਨਜ਼ਰ ਆ ਰਹੇ ਨੇ, ਤਾਂ ਇੱਥੇ ਲੱਡੂ ਵੰਡੇ ਗਏ ਸੀ। ਤਾਂ ਤਸਵੀਰਾਂ ਤੁਹਾਨੂੰ ਦਿਖਾਈਆਂ। ਕੰਗਣਾ ਦੀ emergency film ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਕਿਵੇਂ ਦੇਖਦੇ ਹੋ? ਅੱਜ ਸੈਂਸਰ ਬੋਰਡ ਵੱਲੋਂ ਬੰਦ ਕੀਤੀ ਗਈ ਹੈ। ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਕੈਮਰਾਮੈਨ ਪ੍ਰਿੰਸ ਦੇ ਨਾਲ the city headlines, Jai Kumar.